ਸਤਿ ਸ਼੍ਰੀ ਅਕਾਲ ਜੀ। ਹਾਂਜੀ, ਅੱਜ ਆਪਾਂ ਗਰਮ ਕਮੀਜ਼ ਕਟਿੰਗ ਕਰਾਂਗੇ। ਵੀਡੀਓ ਵਧੀਆ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ ਜੀ। ਤੇ ਇਹ ਆਪਣੇ ਕੋਲ ਕੱਪੜਾ ਮੋਟੇ ਕੱਪੜੇ ਵਿੱਚ ਆ, ਜਿਹੜਾ ਆਪਾਂ ਸਿਆਲ ਵਿੱਚ ਵਰਤਦੇ ਹਾਂ, ਠੀਕ ਹੈ ਜੀ। ਤੇ ਇਹ ਕੱਪੜਾ ਬਿਲਕੁਲ ਗੁਲਾਈ ਵਿੱਚ ਆ, ਜਿਵੇਂ ਫਰੰਟ ਵਾਲਾ ਪੱਲਾ ਆ ਤੇ ਹੋ ਗਿਆ ਆਪਣਾ ਬੈਕ ਵਾਲਾ ਪੱਲਾ, ਪਿਛਲਾ ਪੱਲਾ, ਠੀਕ ਹੈ ਜੀ। ਤੇ ਹੋ ਗਿਆ ਆਪਣੀਆਂ ਬਾਹਾਂ, ਬਾਹਾਂ ਦੋਨੋਂ ਸਾਈਡਾਂ ਤੇ ਬਾਰਡਰ ਆ। ਇਹ ਧਿਆਨ ਰੱਖਣਾ ਵੀ ਬਾਹਾਂ ਦੋਨੋਂ ਸਾਈਡਾਂ ਤੇ ਬਾਰਡਰ ਆਊਗਾ, ਤੁਹਾਡਾ ਕੱਪੜਾ ਹੋਊਗਾ ਇਸ ਤਰ੍ਹਾਂ ਦਾ, ਤੇ ਜਿਹੜਾ ਪਿਛਲਾ ਪੱਲਾ ਉਹਦੇ ਸਿਰਫ ਨੀਚੇ ਹੀ ਬਾਰਡਰ ਆਊਗਾ, ਠੀਕ ਹੈ ਜੀ। ਤੇ ਹੋ ਗਿਆ ਆਪਣਾ ਫਰੰਟ ਵਾਲਾ, ਫਰੰਟ ਦੇ ਇਹਨਾਂ ਨੇ ਗਲੇ ਦਾ ਡਿਜ਼ਾਈਨ ਦਿੱਤਾ ਹੋਇਆ ਆਪਾਂ ਨੂੰ, ਠੀਕ ਹੈ ਜੀ। ਹੁਣ ਆਪਾਂ ਇਹ ਪੱਲੇ ਜਿਹੜੇ ਆ ਅਲੱਗ-ਅਲੱਗ ਕਰ ਲਾਂਗੇ, ਅੱਗੇ ਵਾਲਾ ਵੀ ਤੇ ਬੈਕ ਵਾਲਾ ਵੀ ਤੇ ਬਾਹਾਂ ਨੂੰ, ਠੀਕ ਹੈ ਜੀ। ਅਲੱਗ-ਅਲੱਗ ਕਰਕੇ ਹੀ ਆਪਾਂ ਕਾਟਾ ਪਾਵਾਂਗੇ। ਇਸ ਤਰ੍ਹਾਂ ਗਲੇ ਦਾ ਆਪਾਂ ਸੈਂਟਰ ਕਰ ਲੈਣਾ ਤੇ ਹੁਣ ਆਪਾਂ ਪੱਲਿਆਂ ਨੂੰ ਜਿਹੜਾ ਅਲੱਗ-ਅਲੱਗ ਕਰ ਲੈਣਾ। ਤੇ ਇਹ ਨਿਸ਼ਾਨ ਦਿੱਤਾ ਹੋਇਆ ਹੈ, ਕੱਪੜੇ ਨੂੰ ਖਿੱਚਣਾ ਨਹੀਂ ਹੈਗਾ, ਜਿਸ ਤਰ੍ਹਾਂ ਕੱਪੜਾ ਹੈਗਾ ਉਸੇ ਤਰ੍ਹਾਂ ਆਪਾਂ ਕਟਿੰਗ ਕਰਾਂਗੇ ਇਹਨੂੰ। ਸਿਲਾਈ ਵੀ ਜਿਸ ਤਰ੍ਹਾਂ ਹੈਗੀ ਇਹਦੀ ਖਿੱਚ ਕੇ ਸਿਲਾਈ ਨਹੀਂ ਲੱਗਣੀ ਹੈਗੀ, ਕਿਉਂਕਿ ਫਿਟਿੰਗ 'ਚ ਫਰਕ ਪਊਗਾ, ਫਿਰ ਵੱਧ ਘੱਟ ਹੋ ਜਾਂਦਾ ਹੈ। ਜਿਵੇਂ ਜਿਵੇਂ ਕੱਪੜਾ ਹੈਗਾ ਉਵੇਂ ਉਵੇਂ ਆਪਾਂ ਸਿਲਾਈ ਲਗਾਉਣੀ ਆ, ਠੀਕ ਹੈ ਜੀ। ਕਟ ਕਟਿੰਗ ਵੀ ਉਸੇ ਤਰ੍ਹਾਂ ਆਪਾਂ ਕਰਨੀ, ਕੱਪੜੇ ਨੂੰ ਖਿੱਚਣਾ ਨਹੀਂ ਹੈਗਾ ਜ਼ਿਆਦਾ। ਲਓ ਜੀ, ਇਹ ਹੋ ਗਿਆ ਆਪਣਾ ਅਗਲਾ ਪੱਲਾ ਤੇ ਨਾਲ ਹੀ ਹੋ ਗਿਆ ਆਪਣਾ ਬੈਕ ਵਾਲਾ ਪੱਲਾ। ਇਸ ਤਰ੍ਹਾਂ ਰੱਖ ਰੱਖ ਕੇ ਪਿਆਰ ਨਾਲ, ਠੀਕ ਹੈ ਜੀ, ਇਹਦੀ ਕਟਿੰਗ ਕਰ ਦਾਂਗੇ ਆਪਾਂ। ਤੇ ਉਹ ਆਪਣਾ ਫਰੰਟ ਵਾਲਾ ਪੱਲਾ ਅਲੱਗ ਹੋ ਗਿਆ ਤੇ ਉਸ ਤੋਂ ਬਾਅਦ ਆਪਾਂ ਕੱਟਾਂਗੇ ਹੁਣ ਬੈਕ ਵਾਲਾ। ਨਿਸ਼ਾਨੀ ਆਪਾਂ ਨੂੰ ਦਿੱਤੀ ਹੋਈ ਹੈ, ਆਪਾਂ ਨਿਸ਼ਾਨ ਦੇ ਅਕੋਰਡਿੰਗ ਹੀ ਆਪਾਂ ਇਹਨੂੰ ਕਟਿੰਗ ਕਰ ਲੈਣਾ। ਲਓ ਜੀ, ਇਹ ਹੋ ਗਏ ਆਪਣੇ ਪੱਲੇ ਅਲੱਗ-ਅਲੱਗ, ਇਹ ਹੋ ਗਿਆ ਆਪਣੀਆਂ ਬਾਹਾਂ, ਠੀਕ ਹੈ ਜੀ। ਬਾਹਾਂ ਦੋਨੋਂ ਸਾਈਡਾਂ ਤੇ ਬਾਰਡਰ ਆ ਤੇ ਪਿਛਲੇ ਪੱਲੇ ਦੇ ਸਿਰਫ ਨੀਚੇ ਬਾਰਡਰ ਆ, ਠੀਕ ਹੈ, ਇਹ ਧਿਆਨ ਰੱਖਣਾ ਆ। ਲਓ ਜੀ, ਆਪਾਂ ਹੁਣ ਜਿਹੜਾ ਪਿਛਲਾ ਪੱਲਾ ਉਹਨੂੰ ਡਬਲ ਕਰਕੇ ਰੱਖ ਲਿਆ ਤੇ ਉਸ ਤੋਂ ਬਾਅਦ ਆਪਾਂ ਰੱਖਾਂਗੇ ਫਰੰਟ ਵਾਲਾ ਪੱਲਾ। ਇਹ ਹੋ ਗਿਆ ਆਪਣਾ ਅਗਲਾ ਪੱਲਾ। ਇਹ ਆਪਣੇ ਕੋਲ ਤੇਈ ਇੰਚ ਕੱਪੜਾ, ਮਤਲਬ ਟੋਟਲ ਚੌੜਾਈ ਵਿੱਚ ਜਿਹੜਾ ਘੇਰਾ ਉਹ ਤੇਈ ਇੰਚ ਬਣਦਾ ਆ, ਠੀਕ ਹੈ ਜੀ। ਤੇ ਆਪਾਂ ਜਿੰਨੀ ਇਹਦੀ ਲੰਬਾਈ ਹੈ, ਜਿੰਨੀ ਚੌੜਾਈ ਆਪਾਂ ਉਸ ਤਰ੍ਹਾਂ ਇਹਨੂੰ ਰੱਖ ਲਿਆ। ਲੰਬਾਈ ਇਹਦੀ ਚਾਲੀ ਇੰਚ ਆ, ਆਪਾਂ ਲੰਬਾਈ ਪੂਰੀ ਰੱਖਣੀ ਆ, ਜਿਵੇਂ ਚਾਲੀ ਇੰਚ ਲੰਬਾਈ ਆ। ਥੋੜ੍ਹਾ ਥੋੜ੍ਹਾ ਹੀ ਇਹਨੂੰ ਫੋਲਡਿੰਗ ਕਰਾਂਗੇ ਨੀਚੇ ਤੋਂ, ਠੀਕ ਹੈ ਜੀ। ਤੇ ਹੋ ਗਿਆ ਆਪਣਾ ਗਲਾ, ਗਲਾ ਆਪਾਂ ਸੈਂਟਰ ਕਰਕੇ ਰੱਖ ਲਿਆ ਇਸ ਤਰ੍ਹਾਂ ਬਿਲਕੁਲ।
ਲਓ ਜੀ, ਇਹ ਆਪਾਂ ਕੱਟਣਾ ਆ ਸਾਢੇ ਸਤਾਰਾਂ ਇੰਚ ਛਾਤੀ, ਸਾਢੇ ਪੰਦਰਾਂ ਕਮਰ ਤੇ ਵੀਹ ਇੰਚ ਹਿੱਪ ਦੇ ਹਿਸਾਬ ਨਾਲ, ਠੀਕ ਹੈ ਜੀ। ਤੇ ਤੀਰਾ ਆਪਾਂ ਲਾਵਾਂਗੇ ਸੱਤ ਇੰਚ, ਇਹਦਾ ਪਿਛਲਾ ਗਲਾ ਆਪਾਂ ਨੇ ਢਾਈ ਇੰਚ ਰੱਖਣਾ ਆ ਤੇ ਮੋਢਾ ਆਪਾਂ ਲਾਵਾਂਗੇ ਸੱਤ ਇੰਚ, ਠੀਕ ਹੈ ਜੀ। ਇਹ ਜਿਹੜੀ ਤੁਸੀਂ ਕਟਿੰਗ ਆ, ਇਹ ਤੁਸੀਂ ਸਤਾਰਾਂ, ਅਠਾਰਾਂ, ਉੱਨੀ ਛਾਤੀ ਵਿੱਚ ਬਿਲਕੁਲ ਸਹੀ ਕਰ ਸਕਦੇ ਹੋ, ਠੀਕ ਹੈ ਜੀ। ਸਤਾਰਾਂ, ਅਠਾਰਾਂ, ਉੱਨੀ, ਵੀਹ ਵਿੱਚ ਤੁਸੀਂ ਬਿਲਕੁਲ ਇਹੀ ਕਟਿੰਗ ਕਰੋਗੇ, ਬਿਲਕੁਲ ਸਹੀ ਫਿਟਿੰਗ ਆਊਗੀ, ਠੀਕ ਹੈ ਜੀ। ਕਿਉਂਕਿ ਇਹਦਾ ਇੰਨਾ ਜ਼ਿਆਦਾ ਉਹ ਨਹੀਂ ਹੁੰਦਾ ਗਾ ਵੀ ਇਹ ਕੱਪੜਾ ਵਾਧਾ ਜ਼ਿਆਦਾ ਹੁੰਦਾ ਆ, ਤਾਂ ਬਿਲਕੁਲ ਫਿਟਿੰਗ ਸਹੀ ਆ ਜਾਂਦੀ ਆ। ਹਾਂਜੀ, ਹੁਣ ਆਪਣੇ ਕੋਲੇ ਜਿਵੇਂ ਇਹ ਸਾਢੇ ਸਤਾਰਾਂ ਛਾਤੀ ਆ ਤੇ ਆਪਾਂ ਇਹਨੂੰ ਅੱਧਾ ਇੰਚ ਘਟਾ ਕੇ ਲਾਉਣੀ ਆ, ਕਿਉਂਕਿ ਇਹ ਕੱਪੜਾ ਸਟ੍ਰੈਚੇਬਲ ਹੁੰਦਾ ਆ। ਸਾਰੀ ਫਿਟਿੰਗ ਆਪਾਂ ਅੱਧਾ ਅੱਧਾ ਇੰਚ ਘਟਾ ਕੇ ਲਾਵਾਂਗੇ ਇਹਦੀ, ਠੀਕ ਹੈ ਜੀ। ਇਹ ਆਪਾਂ ਰੱਖਾਂਗੇ ਸਾਢੇ ਅੱਠ, ਕਿਉਂਕਿ ਸਤਾਰਾਂ ਇੰਚ ਆਪਣੇ ਕੋਲ ਤਿਆਰ ਰਹਿ ਜੂਗੀ ਇਹ। ਤੇ ਸੱਤ ਇੰਚ ਤੋਂ ਆਪਾਂ ਲਾਵਾਂਗੇ ਹੁਣ ਕਮਰ ਦਾ ਨਿਸ਼ਾਨ, ਠੀਕ ਹੈ ਜੀ। ਉਸ ਤੋਂ ਬਾਅਦ ਆ ਗਿਆ ਆਪਣਾ ਹਿੱਪ ਦਾ ਨਿਸ਼ਾਨ। ਹਿੱਪ ਆਪਾਂ ਲਾਵਾਂਗੇ ਸਾਢੇ ਚੌਦਾਂ ਇੰਚ। ਲਓ ਜੀ, ਹੁਣ ਆ ਗਿਆ ਆਪਣਾ ਕਮਰ ਦਾ ਨਿਸ਼ਾਨ। ਕਮਰ ਆਪਣੀ ਸਾਢੇ ਪੰਦਰਾਂ ਤਿਆਰ ਆ, ਆਪਾਂ ਰੱਖਾਂਗੇ ਪੰਦਰਾਂ ਇੰਚ, ਸਾਢੇ ਸੱਤ ਇੰਚ, ਅੱਧਾ ਅੱਧਾ ਇੰਚ ਆਪਾਂ ਨੇ ਘਟਾ ਕੇ ਲਾ ਲੈਣਾ ਇਹਨੂੰ। ਹਿੱਪ ਵੀ ਆਪਾਂ ਅੱਧਾ ਪੌਣਾ ਇੰਚ ਘਟਾ ਦਾਂਗੇ, ਦਸ 'ਤੇ ਆਪਾਂ ਲਾ ਦਾਂਗੇ, ਦਸ ਪੌਣੇ ਦਸ 'ਤੇ, ਠੀਕ ਹੈ ਜੀ। ਤੇ ਹੁਣ ਆਪਾਂ ਇਹ ਨਿਸ਼ਾਨ ਜਿਹੜੇ ਫਿਟਿੰਗ ਵਾਲੇ ਇਸ ਤਰ੍ਹਾਂ ਮਿਲਾ ਦੇਣੇ ਆ। ਛਾਤੀ ਤੋਂ ਆਪਾਂ ਥੋੜ੍ਹੀ ਜਿਹੀ ਗੁਲਾਈ ਪਾ ਦੇਣੀ ਹੈ ਇਹਨੂੰ, ਠੀਕ ਹੈ ਜੀ। ਬਾਕੀ ਨਿਸ਼ਾਨ ਆਪਾਂ ਇਸ ਤਰ੍ਹਾਂ ਮਿਲਾ ਦੇਣਾ ਹੈ। ਇੱਥੇ ਤੁਹਾਨੂੰ ਕੋਈ ਵੱਧ ਘੱਟ ਕਰਨ ਦੀ ਜ਼ਰੂਰਤ ਨਹੀਂ ਹੈਗੀ, ਠੀਕ ਹੈ। ਜਿਵੇਂ ਨਿਸ਼ਾਨ ਆਪਣਾ ਫਿਟਿੰਗ ਨਾਲ ਮਿਲਦਾ, ਹਿੱਪ ਦਾ ਨਿਸ਼ਾਨ ਆਪਾਂ ਇੰਚ ਟੇਪ ਨਾਲ ਮਿਲਾਤਾ। ਤੇ ਉਸ ਤੋਂ ਬਾਅਦ ਆਪਣਾ ਆ ਗਿਆ ਘੇਰੇ ਦਾ ਨਿਸ਼ਾਨ। ਘੇਰਾ ਆਪਾਂ ਕਰਨਾ ਹੈ ਵੀਹ ਇੰਚ ਤਿਆਰ, ਠੀਕ ਹੈ ਜੀ। ਇਹ ਆਪਾਂ ਲਾ ਲਿਆ ਦਸ ਇੰਚ ਤੇ ਵੱਧ ਸਿਰਫ ਆਪਾਂ ਨੂੰ ਡੇਢ ਇੰਚ ਰੱਖਣਾ ਇੱਕ ਸਾਈਡ ਤੋਂ ਵੱਧ, ਮਤਲਬ ਟੋਟਲ ਤਿੰਨ ਇੰਚ। ਇਹਨੂੰ ਵੱਧ ਨਹੀਂ ਰੱਖਣਾ ਹੁੰਦਾ, ਕਿਉਂਕਿ ਕੱਪੜਾ ਫਿਰ ਜ਼ਿਆਦਾ ਮੋਟਾ ਮੋਟਾ ਮੁੜ ਜਾਂਦਾ ਹੈ ਜਦੋਂ ਆਪਾਂ ਇਹਨੂੰ ਫੋਲਡਿੰਗ ਕਰਦੇ ਹਾਂ। ਲਓ ਜੀ, ਇਹ ਆਪਾਂ ਹੁਣ ਇੱਥੇ ਦੋ ਦੋ ਇੰਚ ਵੱਧ ਰੱਖ ਲੈਣਾ ਫਿਟਿੰਗ ਤੋਂ, ਡੇਢ ਦੋ ਦੋ ਇੰਚ ਵੱਧ ਰੱਖ ਕੇ ਬਾਕੀ ਆਪਾਂ ਇਹਨੂੰ ਕਟਿੰਗ ਕਰ ਦਾਂਗੇ। ਲਓ ਜੀ, ਇਹ ਹੋ ਗਿਆ ਆਪਣਾ ਚਾਕ ਫੋਲਡਿੰਗ ਦਾ ਨਿਸ਼ਾਨ। ਤੇ ਹੁਣ ਆਪਾਂ ਪਾਵਾਂਗੇ ਕਾਟ ਦਾ ਨਿਸ਼ਾਨ। ਕਾਟ ਆਪਾਂ ਇਸ ਫਿਟਿੰਗ ਦੀ ਪਾਵਾਂਗੇ ਡੇਢ ਇੰਚ ਤੋਂ। ਆਪਾਂ ਇਹਨੂੰ ਬਾਹਾਂ ਵੀ ਪੂਰੀਆਂ ਲਾਉਣੀਆਂ, ਸਤਾਰਾਂ ਇੰਚ ਬਾਂਹ ਦੀ ਲੰਬਾਈ ਆ ਤੇ ਬਿਲਕੁਲ ਖਿੱਚ ਨਹੀਂ ਪਊਗੀ, ਬਿਲਕੁਲ ਸਹੀ ਫਿਟਿੰਗ ਆ, ਠੀਕ ਹੈ ਜੀ। ਡੇਢ ਇੰਚ ਲਾਤਾ, ਅੱਧੇ ਇੰਚ ਦੀ ਪਾਵਾਂਗੇ ਆਪਾਂ ਫਰੰਟ ਵਾਲੀ ਕਾਟ।
ਜੇ ਤੁਸੀਂ ਗਲਾ ਵੱਡਾ ਬਣਾਉਂਦੇ, ਜਿਵੇਂ ਪਿੱਛੇ ਵਾਲਾ ਗਲਾ ਪੰਜ ਜਾਂ ਛੇ ਇੰਚ ਬਣਾਉਣਾ, ਫਿਰ ਤੁਸੀਂ ਸਾਢੇ ਛੇ ਤੀਰਾ ਰੱਖ ਲਓ। ਅਗਰ ਤੁਸੀਂ ਗਲਾ ਛੋਟਾ ਬਣਾਉਂਦੇ ਆ, ਫਿਰ ਤੁਹਾਡੇ ਕੋਲ ਸੱਤ ਇੰਚ ਤੀਰਾ ਬਿਲਕੁਲ ਸਹੀ ਹੈ ਅਤੇ ਤੁਸੀਂ ਵੈਨ ਵਾਲਾ ਗਲਾ ਹੀ ਬਣਾ ਸਕਦੇ ਹੋ ਅਤੇ ਦੋ ਢਾਈ ਇੰਚ ਨੀਚੇ ਨੂੰ ਰੱਖ ਕੇ ਬਣਾ ਸਕਦੇ ਹੋ। ਸੱਤ ਇੰਚ ਤੀਰੇ ਵਿੱਚ ਬਿਲਕੁਲ ਸਹੀ ਆਊਗੀ ਫਿਟਿੰਗ, ਕੋਈ ਖਿੱਚ ਨਹੀਂ ਪਊਗੀ। ਲਓ ਜੀ, ਫਰੰਟ ਵਾਲਾ ਗਲਾ ਆਪਣਾ ਥੋੜ੍ਹਾ ਜ਼ਿਆਦਾ ਚੌੜਾਈ ਵਿੱਚ ਆ, ਆਪਾਂ ਇਹਨੂੰ ਘੱਟ ਕਰਕੇ ਅੱਗੇ ਆਪਾਂ ਸੀਣ ਮਾਰ ਲੈਣੀ ਥੋੜ੍ਹੀ ਜਿਹੀ ਇਹਦੀ, ਫਿਰ ਆਪਾਂ ਇਹਨੂੰ ਘੱਟ ਕਰਕੇ ਫਿਰ ਬਣਾਵਾਂਗੇ, ਠੀਕ ਹੈ ਜੀ। ਅਤੇ ਇਸ ਤਰ੍ਹਾਂ ਕਟਿੰਗ ਆਪਾਂ ਇਸ ਤਰ੍ਹਾਂ ਕਟਿੰਗ ਕਰ ਦਾਂਗੇ ਜਿਹੜਾ ਆਪਣਾ ਵਾਧਾ ਕੱਪੜਾ ਆ। ਲਓ ਜੀ, ਗਲੇ ਨੂੰ ਆਪਾਂ ਘੱਟ ਕਰਾਂਗੇ ਫਰੰਟ ਵਾਲੇ ਨੂੰ ਅਤੇ ਬੈਕ ਵਾਲਾ ਆਪਾਂ ਕਟਿੰਗ ਕਰ ਦਾਂਗੇ। ਹੁਣ ਇਹ ਆਪਾਂ ਨੂੰ ਜ਼ਿਆਦਾ ਖੁੱਲ੍ਹਾ ਦਿੱਤਾ ਹੋਇਆ ਡਿਜ਼ਾਈਨ, ਕਿਉਂਕਿ ਫਿਟਿੰਗ ਘੱਟ ਆ, ਉਸ ਦੇ ਅਕੋਰਡਿੰਗ ਆਪਾਂ ਇਹਨੂੰ ਘੱਟ ਕਰਾਂਗੇ, ਠੀਕ ਹੈ ਜੀ। ਅਤੇ ਆਪਾਂ ਰੱਖ ਲਿਆ ਬੈਕ ਵਾਲਾ ਪੌਣੇ ਇੱਕ ਤਿੰਨ ਇੰਚ ਚੌੜਾਈ ਵਿੱਚ, ਢਾਈ ਇੰਚ ਰੱਖ ਲਓ, ਪੌਣੇ ਤਿੰਨ ਰੱਖ ਲਓ, ਠੀਕ ਹੈ ਜੀ। ਅਤੇ ਇੱਥੋਂ ਆਪਾਂ ਰੱਖਾਂਗੇ ਢਾਈ ਇੰਚ ਪਿਛਲਾ ਗਲਾ। ਜੇ ਤੁਸੀਂ ਵੈਨ ਵਾਲਾ ਬਣਾਉਂਦੇ ਫਿਰ ਤੁਸੀਂ ਪੌਣਾ ਇੱਕ ਇੰਚ ਰੱਖ ਲਿਓ, ਸਿਰਫ ਪੌਣੇ ਇੱਕ ਇੰਚ ਤੋਂ ਕਾਟ ਪਾਇਓ। ਅਤੇ ਇੱਥੋਂ ਆਪਾਂ ਇੱਕ ਇੰਚ ਦੀ ਗੋਲਾਈ ਪਾ ਦਾਂਗੇ। ਲਓ ਜੀ, ਹੁਣ ਆਪਾਂ ਕਟਿੰਗ ਕਰ ਦਾਂਗੇ ਪਿਛਲਾ ਗਲਾ। ਇਹਨੂੰ ਆਪਾਂ ਸਿੰਗਲ ਲੀਰ ਨਾਲ ਹੀ ਫੋਲਡਿੰਗ ਕਰਨਾ ਹੁੰਦਾ, ਇਹਨੂੰ ਡਬਲ ਲੀਰ ਨਹੀਂ ਲੱਗਦੀ ਹੈਗੀ, ਠੀਕ ਹੈ ਜੀ, ਕਿਉਂਕਿ ਕੱਪੜਾ ਪਹਿਲਾਂ ਹੀ ਮੋਟਾ ਹੁੰਦਾ ਇਹ। ਅਤੇ ਸਿੰਗਲ ਲੀਰ ਲਾ ਕੇ ਆਪਾਂ ਇਸ ਤਰ੍ਹਾਂ ਹੀ ਇਹਨੂੰ ਫੋਲਡ ਕਰ ਲੈਣਾ ਬਸ। ਲਓ ਜੀ, ਅੱਧੇ ਇੰਚ ਤੋਂ ਆਪਣੀ ਜਿਹੜੀ ਫਰੰਟ ਵਾਲੀ ਕਾਟ ਪਾਤੀ ਆਪਾਂ ਨੇ, ਠੀਕ ਹੈ ਜੀ। ਇਹ ਹੋ ਗਈ ਫਰੰਟ ਦੀ ਕਾਟ। ਅਤੇ ਹੁਣ ਆਪਾਂ ਕਟਿੰਗ ਕਰਾਂਗੇ ਬਾਹਾਂ। ਹੁਣ ਪਹਿਲਾਂ ਆਪਾਂ ਮੋਢਾ ਦੇਖੀਏ ਕਿੰਨਾ ਮੋਢਾ ਬਣਦਾ ਆ। ਮੋਢਾ ਇਹ ਆਪਣੇ ਕੋਲੇ ਅੱਠ ਇੰਚ ਤਿਆਰ ਹੋਊਗਾ, ਠੀਕ ਹੈ ਜੀ। ਕੱਪੜੇ ਨੂੰ ਬਿਲਕੁਲ ਖਿੱਚਣਾ ਨਹੀਂ ਕਟਿੰਗ ਕਰਦੇ ਸਮੇਂ ਅਤੇ ਸਿਲਾਈ ਕਰਦੇ ਸਮੇਂ, ਠੀਕ ਹੈ ਜੀ। ਜਿਵੇਂ ਜਿਵੇਂ ਕੱਪੜਾ ਰੱਖਿਆ ਜਾਊਗਾ ਉਸੇ ਤਰ੍ਹਾਂ ਆਪਾਂ ਸਟਿਚਿੰਗ ਕਰਾਂਗੇ ਇਹਦੀ। ਅਤੇ ਉਸ ਤੋਂ ਬਾਅਦ ਆ ਗਈ ਆਪਣੀਆਂ ਬਾਹਾਂ। ਹਾਂਜੀ, ਬਾਹਾਂ ਦਾ ਆਪਣਾ ਮੋਢਾ ਆਉਣਾ ਅੱਠ ਇੰਚ ਤਿਆਰ ਅਤੇ ਆਪਾਂ ਇਹਨੂੰ ਨੌ ਇੰਚ ਰੱਖ ਲਿਆ, ਇੱਕ ਇੰਚ ਵਧਾ ਕੇ ਡਬਲ ਕਰ ਲਿਆ।
ਲਓ ਜੀ, ਬਾਂਹ ਦੀ ਮੂਹਰੀ ਆਪਣੇ ਕੋਲੇ ਸਾਢੇ ਚਾਰ ਇੰਚ ਤਿਆਰ ਆ, ਸਾਢੇ ਚਾਰ ਪੌਣੇ ਪੰਜ ਇੰਚ ਅੱਗੇ ਤੋਂ। ਤੇ ਉਸ ਤੋਂ ਬਾਅਦ ਆਪਾਂ ਦੋ ਸਵਾ ਦੋ ਇੰਚ ਇਹਨੂੰ ਵੱਧ ਰੱਖ ਲਾਂਗੇ। ਤੇ ਤਿੰਨ ਇੰਚ ਤੋਂ ਆਪਾਂ ਇਹਦੀ ਕਾਟ ਪਾਵਾਂਗੇ। ਇੱਥੋਂ ਆਪਾਂ ਢਾਈ ਇੰਚ ਰੱਖ ਕੇ ਇਸ ਤਰ੍ਹਾਂ ਇਹਨੂੰ ਗੋਲਾਈ ਦੇ ਵਿੱਚ ਕਾਟ ਨੂੰ ਆਪਾਂ ਨੇ ਪਾ ਦੇਣਾ। ਅੱਠ ਇੰਚ ਪਹਿਲਾਂ ਆਪਾਂ ਮੋਢੇ ਦਾ ਨਿਸ਼ਾਨ ਲਾ ਲਿਆ ਇਸ ਤਰ੍ਹਾਂ, ਅੱਠ ਇੰਚ ਆਪਣਾ ਮੋਢਾ ਤਿਆਰ ਹੋਊਗਾ। ਤੇ ਇੱਥੋਂ ਆਪਾਂ ਢਾਈ ਇੰਚ ਦੇ ਨਿਸ਼ਾਨ ਇਸ ਤਰ੍ਹਾਂ ਮਿਲਾ ਕੇ ਗੋਲਾਈ ਦੇ ਵਿੱਚ ਇਹਨੂੰ ਕਾਟ ਪਾ ਦੇਣੀ ਹੈ ਮੋਢੇ ਦੇ ਉੱਪਰ ਤੋਂ। ਜਿਹੜਾ ਆਪਣਾ ਸਾਢੇ ਚਾਰ ਦਾ ਨਿਸ਼ਾਨ ਆ ਉਹ ਆਪਾਂ ਅੱਠ ਇੰਚ ਦੇ ਨਿਸ਼ਾਨ ਨਾਲ ਮਿਲਾ ਦੇਣਾ ਇਸ ਤਰ੍ਹਾਂ। ਤੇ ਜਿਹੜਾ ਆਪਣਾ ਦੋ ਇੰਚ ਆਪਾਂ ਵੱਧ ਰੱਖ ਕੇ ਲਾਇਆ ਉਹ ਆਪਾਂ ਨੌ ਇੰਚ ਦੇ ਨਿਸ਼ਾਨ ਨਾਲ ਮਿਲਾ ਲੈਣਾ ਇਸ ਤਰ੍ਹਾਂ। ਠੀਕ ਹੈ ਜੀ। ਤੇ ਹੁਣ ਆਪਾਂ ਇਹਦੀ ਕਟਿੰਗ ਕਰ ਦਾਂਗੇ। ਸੱਤ ਇੰਚ ਮੋਢਾ, ਸੱਤ ਇੰਚ ਤੀਰਾ ਰੱਖ ਕੇ ਤੁਸੀਂ ਕਟਿੰਗ ਕਰੋਗੇ ਤਾਂ ਸਤਾਰਾਂ, ਅਠਾਰਾਂ, ਉੱਨੀ, ਵੀਹ ਇੰਚ ਤੱਕ ਬਣ ਸਕਦੇ ਆ ਫਿਟਿੰਗ ਸਹੀ। ਤੇ ਬਾਕੀ ਆਪਣੀ ਫਿਟਿੰਗ ਦੇ ਹਿਸਾਬ ਨਾਲ ਜਿਹੜਾ ਆਪਣਾ ਮੋਢਾ ਵੱਧ ਜਾਂਦਾ ਥੋੜ੍ਹਾ ਜਿਹਾ, ਬਾਕੀ ਕਟਿੰਗ ਬਿਲਕੁਲ ਸਹੀ ਹੈ ਜੀ। ਇਹ ਗਰਮ ਸੂਟ ਦੇ ਵਿੱਚ ਤੁਸੀਂ ਬਿਲਕੁਲ ਕਟਿੰਗ ਇਹ ਕਰ ਸਕਦੇ ਹੋ ਬਿਲਕੁਲ ਸਹੀ ਤਰੀਕੇ ਨਾਲ। ਠੀਕ ਹੈ ਜੀ। ਲਓ ਜੀ, ਇਹ ਹੋਇਆ ਆਪਣਾ ਕਮੀਜ਼। ਠੀਕ ਹੈ ਜੀ, ਇਹ ਹੋ ਗਈਆਂ ਆਪਣੀਆਂ ਬਾਹਾਂ। ਠੀਕ ਹੈ। ਵੀਡੀਓ ਵਧੀਆ ਲੱਗੀ, ਚੈਨਲ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ ਜੀ। Thank you ਜੀ।